ਰੋਹਿਤ ਸ਼ਰਮਾ ਨੇ ਕ੍ਰਿਕਟ ਦੇ ਇੱਕ ਰੋਜ਼ਾ ਫਾਰਮੈਟ ਵਿੱਚ ਕੌਮਾਂਤਰੀ ਪੱਧਰ ਤੇ ਸਭ ਤੋਂ ਵੱਧ ਛੱਕੇ ਮਾਰਨ ਦਾ ਨਵਾਂ ਰਿਕਾਰਡ ਕਾਇਮ ਕੀਤਾ ਹੈ। ਉਹਨਾਂ ਇਹ ਰਿਕਾਰਡ ਪਾਕਿਸਤਾਨ ਦੇ ਸ਼ਾਹਿਦ ਅਫਰੀਦੀ ਨੂੰ ਪਛਾੜ ਕੇ ਨਵਾਂ ਇਤਿਹਾਸ ਰਚਦਿਆਂ ਬਣਾਇਆ ਹੈ। ਰੋਹਿਤ ਨੇ ਰਾਂਚੀ ਦੇ J S C A stadium ਵਿੱਚ ਦੱਖਣ ਅਫਰੀਕਾ ਵਿਰੁੱਧ ਭਾਰਤ ਦੇ ਪਹਿਲੇ ਇੱਕ ਦਿਨਾ ਮੈਚ ਦੌਰਾਨ ਇਹ ਉਪਲਬਧੀ ਹਾਸਲ ਕੀਤੀ। ਉਸਨੇ ਇਸ ਫਾਰਮੈਟ ਵਿੱਚ ਆਪਣਾ ਤਿੰਨ ਸੌ ਬਵੰਜਵਾਂ ਛੱਕਾ ਜੜਦਿਆਂ ਹੀ ਅਫਰੀਦੀ ਦੇ ਤਿੰਨ ਸੌ ਇਕਵੰਜਾ ਛੱਕਿਆਂ ਦੇ ਰਿਕਾਰਡ ਨੂੰ ਤੋੜ ਦਿੱਤਾ, ਜਿਹੜਾ ਉਸ ਦੇ ਨਾਮ ਤੇ ਸਾਲ ਵੀਹ ਸੌ ਪੰਦਰਾਂ ਤੋਂ ਦਰਜ ਸੀ। ਰੋਹਿਤ ਜਦੋਂ ਮੈਚ ਖੇਡਣ ਲਈ ਮੈਦਾਨ ਵਿੱਚ ਉਤਰਿਆ ਤਾਂ ਉਸ ਨੂੰ ਅਫਰੀਦੀ ਦਾ ਰਿਕਾਰਡ ਤੋੜਨ ਲਈ ਸਿਰਫ ਤਿੰਨ ਹੋਰ ਛੱਕਿਆਂ ਦੀ ਲੋੜ ਸੀ। ਰੋਹਿਤ ਨੇ ਦੋ ਸੌ ਉਣੱਤਰ ਪਾਰੀਆਂ ਵਿੱਚ ਤਿੰਨ ਸੌ ਬਵੰਜਾ ਛੱਕੇ ਲਗਾਏ, ਜਦਕਿ ਸ਼ਾਹਿਦ ਅਫਰੀਦੀ ਨੇ ਰੋਹਿਤ ਤੋਂ ਸੌ ਪਾਰੀਆਂ ਜ਼ਿਆਦਾ ਖੇਡਦਿਆਂ ਤਿੰਨ ਸੌ ਉਣੱਤਰ ਪਾਰੀਆਂ ਵਿੱਚ ਤਿੰਨ ਸੌ ਇਕਵੰਜਾ ਛੱਕਿਆਂ ਨਾਲ ਰਿਕਾਰਡ ਆਪਣੇ ਨਾਮ ਕੀਤਾ ਸੀ। ਰੋਹਿਤ ਤੇ ਅਫਰੀਦੀ ਤੋਂ ਬਾਅਦ ਕ੍ਰਿਸ ਗੇਲ ਤਿੰਨ ਸੌ ਇਕੱਤੀ ਛੱਕਿਆਂ ਨਾਲ ਸਭ ਤੋਂ ਵੱਧ ਵਨਡੇ ਛੱਕਿਆਂ ਦੀ ਸੂਚੀ ਵਿੱਚ ਤੀਜੇ ਸਥਾਨ ਤੇ, ਸ਼੍ਰੀਲੰਕਾ ਦਾ ਖਿਡਾਰੀ ਸਨਤ ਜੈਸੂਰੀਆ ਦੋ ਸੌ ਸੱਤਰ ਛੱਕਿਆਂ ਨਾਲ ਚੌਥੇ ਸਥਾਨ ਤੇ ਤੇ ਮਹਿੰਦਰ ਸਿੰਘ ਧੋਨੀ ਦੋ ਸੌ ਉਨੱਤੀ ਛੱਕਿਆਂ ਨਾਲ ਪੰਜਵੇਂ ਸਥਾਨ ਤੇ ਹੈ। ਦੂਜੇ ਪਾਸੇ ਵਿਰਾਟ ਕੋਹਲੀ ਨੇ ਇਸੇ ਮੈਚ ਵਿੱਚ ਆਪਣਾ ਬਵੰਜਵਾਂ ਇੱਕ ਰੋਜ਼ਾ ਸੈਂਕੜਾ ਜੜਿਆ ਹੈ। ਕੋਹਲੀ ਹੁਣ ਮਹਾਨ ਬੱਲੇਬਾਜ਼ ਸਚਿਨ ਤੇਂਦੁਲਕਰ ਵੱਲੋਂ ਇੱਕ ਦਿਨਾ ਫਾਰਮੈਟ ਵਿੱਚ ਜੜੇ ਉਣੰਜਾ ਸੈਂਕੜਿਆਂ ਤੇ ਟੈਸਟ ਫਾਰਮੈਟ ਵਿੱਚ ਲਗਾਏ ਇਕਵੰਜਾ ਸੈਂਕੜਿਆਂ ਤੋਂ ਨੰਬਰ ਦੇ ਲਿਹਾਜ਼ ਨਾਲ ਬਵੰਜਾ ਸੈਂਕੜੇ ਲਗਾਉਣ ਵਾਲਾ ਪਹਿਲਾ ਬੱਲੇਬਾਜ਼ ਬਣ ਗਿਆ ਹੈ। ਦੋਹਾਂ ਫਾਰਮੈਟਾਂ ਵਿੱਚ ਕੋਹਲੀ ਦੇ ਕੁੱਲ ਤਿਰਾਸੀ ਸੈਂਕੜੇ ਹੋ ਗਏ ਨੇ।